ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਇੱਕ ਵਾਰ ਫਿਰ ਤੋਂ ਨਵੀਂ ਵੀਡੀਓ ਦੇ ਵਿੱਚ। ਮੌਸਮ ਦੀ ਅਪਡੇਟ ਲੈ ਕੇ ਹਾਜ਼ਰ ਹਾਂ ਜੀ। ਅਗਲੇ ਦਸ ਦਿਨਾਂ ਦੀ ਗੱਲ ਕਰਾਂਗੇ, ਯਾਨੀ ਕਿ ਅਪ੍ਰੈਲ ਦੇ ਅਖੀਰ ਤੱਕ ਮੌਸਮ ਪੰਜਾਬ ਦਾ ਪਲੱਸ ਨਾਲ ਲੱਗਦੇ ਖੇਤਰਾਂ ਦਾ ਕਿਵੇਂ ਦਾ ਰਹਿ ਸਕਦਾ, ਇਹ ਅਪਡੇਟ ਤੁਹਾਨੂੰ ਦਿਆਂਗੇ। ਸੋ ਇਸ ਵੇਲੇ ਦੀਆਂ ਤਾਜ਼ਾ ਸੈਟਲਾਈਟ ਤਸਵੀਰਾਂ ਤੇ ਤੁਹਾਨੂੰ ਸਿੱਧਾ ਲੈ ਕੇ ਚੱਲਦੇ ਹਾਂ। ਲਗਭਗ ਰਾਤ ਦੇ ਨੌ ਸਵਾ ਨੌ ਦਾ ਟਾਈਮ ਹੋਣ ਜਾ ਰਿਹਾ, ਵੀਹ ਅਪ੍ਰੈਲ ਦੀ ਜਿਹੜੀ ਰਾਤ ਹੈ ਸ਼ੁਰੂ ਹੋ ਚੁੱਕੀ ਹੈ। ਇਸ ਵੇਲੇ ਦੀ ਜੇਕਰ ਆਪਾਂ ਸੈਟਲਾਈਟ ਤਸਵੀਰ ਦੇਖਦੇ ਹਾਂ ਤਾਂ ਲਗਭਗ ਪੰਜਾਬ ਸਣੇ ਉੱਤਰ ਭਾਰਤ ਦੇ ਵਿੱਚ ਮੌਸਮ ਇਸ ਵੇਲੇ ਲਗਭਗ ਸਾਫ਼ ਹੀ ਬਣਿਆ ਹੋਇਆ। ਪੱਛਮੀ ਸਿਸਟਮ ਜਿਹੜਾ ਕਿ ਪਿਛਲੇ ਅਠਤਾਲੀ ਬਹੱਤਰ ਘੰਟਿਆਂ ਤੋਂ ਸਰਗਰਮ ਸੀ ਉੱਤਰ ਭਾਰਤ ਦੇ ਬਹੁਤੇ ਖੇਤਰਾਂ ਦੇ ਵਿੱਚ, ਸੋ ਅੱਜ ਵੀ ਇਹ ਪੱਛਮੀ ਸਿਸਟਮ ਦੇ ਸਦਕਾ ਸਵੇਰ ਵੇਲੇ ਚੜ੍ਹਦੀ ਸਵੇਰ ਨੂੰ ਜਿਹੜੇ ਆ ਕੁਛ ਜਗ੍ਹਾ ਹਲਕੇ ਛਰਾਟੇ, ਕਿਤੇ ਕਿਤੇ ਹਲਕੀ ਬੂੰਦਾਬਾਂਦੀ, ਕਿਤੇ ਕਿਤੇ ਦਰਮਿਆਨੇ ਛਰਾਟੇ ਲੱਗੇ ਨੇ, ਪਰ ਕਿਤੇ ਵੀ ਹਨੇਰ ਝੱਖੜ ਅੱਜ ਨਹੀਂ ਚੱਲਿਆ ਇਹ ਸਿਸਟਮ ਦੇ ਸਦਕਾ। ਜਿੱਥੇ ਜਿੱਥੇ ਮੀਂਹ ਦਰਜ ਹੋਏ ਨੇ ਜੀ, ਉਹ ਪਟਿਆਲਾ ਦੇ ਕੁਛ ਖੇਤਰ, ਸ਼੍ਰੀ ਫਤਿਹਗੜ੍ਹ ਸਾਹਿਬ, ਲੁਧਿਆਣਾ ਦੇ ਕੁਛ ਪੂਰਬੀ ਖੇਤਰ, ਮੋਰਿੰਡਾ, ਸਮਰਾਲਾ, ਦੂਜੇ ਪਾਸੇ ਰੋਪੜ, ਚੰਡੀਗੜ੍ਹ, ਮੋਹਾਲੀ, ਇਹਨਾਂ ਖੇਤਰਾਂ ਦੇ ਵਿੱਚ ਬੱਦਲ ਬਣਿਆ ਰਿਹਾ ਅਤੇ ਇਹਨਾਂ ਖੇਤਰਾਂ ਦੇ ਵਿੱਚ ਰੁਕ ਰੁਕ ਕੇ ਜਿਹੜੇ ਕਾਰਵਾਈਆਂ ਕਿਤੇ ਕਿਤੇ ਹਲਕੀਆਂ ਅੱਜ ਸਵੇਰ ਵੇਲੇ ਦਰਜ ਹੋਈਆਂ। ਅਤੇ ਇਹ ਸਿਸਟਮ ਦਾ ਹਾਲੇ ਕਹਿ ਸਕਦੇ ਹਾਂ ਕਿ ਪੰਜ ਕੁ ਪਰਸੈਂਟ ਖੇਤਰ ਜਿਹੜਾ ਆਪਣਾ ਇਹਦਾ ਅਸਰ ਹੈ ਉਹ ਕੱਲ੍ਹ ਵੇਖਣ ਨੂੰ ਮਿਲ ਸਕਦਾ, ਪਰ ਪੰਜਾਬ ਦੇ ਬਹੁਤੇ ਭਾਗਾਂ ਦੇ ਵਿੱਚ ਵੇਖਣ ਨੂੰ ਨਹੀਂ ਮਿਲੇਗਾ। ਕੱਲ੍ਹ ਇਹ ਸਿਸਟਮ ਦੇ ਸਦਕਾ ਧੁੱਪ ਜੇਕਰ ਦੁਪਹਿਰ ਤੱਕ ਲੱਗ ਜਾਂਦੀ ਹੈ ਤਾਂ ਇੱਕ ਵਾਰ ਫਿਰ ਤੋਂ ਗਰਜ ਲਿਸ਼ਕ ਵਾਲੇ ਬੱਦਲ ਬਣ ਸਕਦੇ ਨੇ। ਉਹ ਉੱਤਰੀ ਹਰਿਆਣਾ ਦੇ ਵਿੱਚ ਬਣ ਸਕਦੇ ਨੇ ਜਾਂ ਪੂਰਬੀ ਹਰਿਆਣਾ ਦੇ ਵਿੱਚ, ਅਤੇ ਪੁਆਧ ਵਾਲੇ ਖੇਤਰ ਜਿਹੜੇ ਆ ਚੰਡੀਗੜ੍ਹ, ਮੋਹਾਲੀ, ਰੋਪੜ, ਡੇਰਾਬੱਸੀ ਜਾਂ ਫਿਰ ਹੋ ਸਕਦਾ ਕੁਛ ਕੁ ਪਟਿਆਲਾ ਦੇ ਪੂਰਬੀ ਉੱਤਰੀ ਭਾਗ, ਲੁਧਿਆਣਾ ਦੇ ਪੂਰਬੀ ਭਾਗ ਔਰ ਸ਼੍ਰੀ ਫਤਿਹਗੜ੍ਹ ਸਾਹਿਬ ਦੇ ਕੁਛ ਖੇਤਰਾਂ ਤੱਕ ਜੇਕਰ ਗਰਜ ਲਿਸ਼ਕ ਵਾਲਾ ਬੱਦਲ ਬਣਦਾ ਤਾਂ ਇਹਨਾਂ ਖੇਤਰਾਂ ਤੱਕ ਕਾਰਵਾਈਆਂ ਮੀਂਹਾਂ ਦੀਆਂ ਕੱਲ੍ਹ ਹੋ ਸਕਦੀਆਂ ਨੇ। ਹਲਕੇ ਛਰਾਟੇ ਕੱਲ੍ਹ ਲੱਗ ਸਕਦੇ ਨੇ ਦੁਪਹਿਰ ਤੋਂ ਬਾਅਦ। ਸੋ ਇਸ ਤੋਂ ਇਲਾਵਾ ਜੀ ਇਹ ਸਿਸਟਮ ਮੈਦਾਨਾਂ ਤੋਂ ਲਗਭਗ ਸਮਾਪਤ ਹੈ। ਯੂਪੀ ਦੇ ਪੱਛਮੀ ਭਾਗਾਂ ਦੇ ਵਿੱਚ ਕੱਲ੍ਹ ਹੋ ਸਕਦਾ ਕਿ ਬੱਦਲ ਬਣ ਜਾਵੇ ਅਤੇ ਕਿਤੇ ਕਿਤੇ ਹਲਕੇ ਛਰਾਟੇ ਲਵਾ ਦੇਵੇ। ਜੇਕਰ ਗਰਜ ਲਿਸ਼ਕ ਵਾਲੇ ਬੱਦਲ ਬਣਦੇ ਨੇ ਹਰਿਆਣੇ ਵਾਲੇ ਪਾਸੇ, ਚੜ੍ਹਦੇ ਵਾਲੇ ਪਾਸੇ, ਅਤੇ ਯੂਪੀ ਦੇ ਪੱਛਮੀ ਭਾਗਾਂ ਦੇ ਵਿੱਚ ਵੀ ਕੱਲ੍ਹ ਮੀਂਹਾਂ ਦੀਆਂ ਕਾਰਵਾਈਆਂ ਵੇਖਣ ਨੂੰ ਮਿਲ ਸਕਦੀਆਂ ਨੇ। ਇਸ ਤੋਂ ਇਲਾਵਾ ਜੀ ਪਹਾੜਾਂ ਦੇ ਵਿੱਚ ਸਿਸਟਮ ਸਰਗਰਮ ਹੈ ਅਤੇ ਉੱਥੇ ਮੀਂਹ ਦਰਜ ਹੋ ਰਹੇ ਨੇ ਅਤੇ ਕਿਤੇ ਕਿਤੇ ਗੜੇਮਾਰ ਹੋ ਰਹੀ ਹੈ। ਆਉਂਦੇ ਜੇਕਰ ਆਪਾਂ ਦਿਨਾਂ ਦੀ ਗੱਲ ਕਰਦੇ ਹਾਂ ਤਾਂ ਫਿਲਹਾਲ ਅਗਲੇ ਤਿੰਨ ਚਾਰ ਦਿਨ ਮੌਸਮ ਸ਼ਾਂਤ ਰਹੇਗਾ। ਹਾਲਾਂਕਿ ਟੈਂਪਰੇਚਰ ਵਾਲੇ ਪੱਖ ਤੋਂ, ਹੁੰਮਸ ਵਾਲੇ ਪੱਖ ਤੋਂ ਕੋਈ ਰਾਹਤ ਨਹੀਂ ਹੈ। ਕਿਉਂ? ਕਿਉਂਕਿ ਪੁਰਾ ਚੱਲਦਾ ਪਿਆ ਜੀ, ਅੱਜ ਵੀ ਬਹੁਤ ਤੇਜ਼ ਜਿਹੜਾ ਪੁਰਾ ਕਾਫੀ ਰਫਤਾਰ 'ਤੇ ਚੱਲ ਰਿਹਾ ਸੀ, ਸੋ ਨਮੀ ਲਿਆ ਕੇ ਸਿੱਟ ਰਿਹਾ, ਜਿਹਦੇ ਨਾਲ ਹੁੰਮਸ ਜਿਹੜੀ ਆ ਬਣੀ ਹੋਈ ਹੈ। ਇਸ ਲਈ ਗਰਮੀ ਤੋਂ ਕੋਈ ਰਾਹਤ ਇਹ ਸਿਸਟਮ ਫਿਲਹਾਲ ਨਹੀਂ ਦੇ ਕੇ ਗਿਆ, ਉਹ ਉਸ ਤੋਂ ਇਹ ਜਿਹੜਾ ਆ ਨੁਕਸਾਨ ਕਾਫੀ ਕਰਕੇ ਗਿਆ। ਸੋ ਆਉਂਦੇ ਚਾਰ ਪੰਜ ਦਿਨ ਨਮੀ ਭਰਪੂਰ ਹੋਣਗੇ ਜੀ। ਜਦ ਤੱਕ ਉੱਤਰ ਪੱਛਮ ਦੀ ਹਵਾ ਨਹੀਂ ਚੱਲਦੀ ਉਦੋਂ ਤੱਕ ਲਗਭਗ ਮੌਸਮ ਇੱਦਾਂ ਦਾ ਬਣਿਆ ਰਹਿਣਾ। ਆਸਾਰ ਇਹ ਜਾਪ ਰਹੇ ਨੇ ਕਿ ਕੱਲ੍ਹ ਦਾ ਦਿਨ ਛੱਡ ਕੇ ਪਰਸੋਂ ਉੱਤਰ ਪੱਛਮ ਦੀਆਂ ਹਵਾਵਾਂ ਵਾਪਸੀ ਕਰ ਸਕਦੀਆਂ ਨੇ, ਜਿਹਦੇ ਨਾਲ ਟੈਂਪਰੇਚਰ ਥੋੜ੍ਹੇ ਹੇਠਾਂ ਆਉਣਗੇ ਅਤੇ ਦਿਨ ਥੋੜ੍ਹੇ ਜਿਹੇ ਖੁਸ਼ਗਵਾਰ ਹੋ ਸਕਦੇ ਨੇ। ਅਗਲੇ ਸਿਸਟਮ ਦੀ ਜੇਕਰ ਆਪਾਂ ਗੱਲ ਕਰਦੇ ਹਾਂ, ਅਪ੍ਰੈਲ ਦੇ ਅਖੀਰ ਤੱਕ ਕੋਈ ਸਿਸਟਮ ਫਿਲਹਾਲ ਤਗੜਾ ਲੈਵਲ ਦਾ ਹੁਣ ਆਉਂਦਾ ਜਾਪ ਨਹੀਂ ਰਿਹਾ ਅਤੇ ਮੌਸਮ ਆਪਣੇ ਗਰਮ ਅਤੇ ਖੁਸ਼ਕ ਰਹਿੰਦੇ ਜਾਪ ਰਹੇ ਨੇ। ਇੱਕ ਦੋ ਸਿਸਟਮ ਹਲਕੇ ਲੈਵਲ ਦੇ ਆ ਸਕਦੇ ਨੇ ਅਤੇ ਉਹਦੇ ਵਿੱਚ ਕੋਈ ਮੀਂਹ ਦੇ ਆਸਾਰ ਬਹੁਤ ਘੱਟ ਹੋਣਗੇ।
ਮਈ ਦੇ ਪਹਿਲੇ ਚਾਰ ਪੰਜ ਦਿਨਾਂ ਦੇ ਵਿੱਚ ਇੱਕ ਸਿਸਟਮ ਲੱਗਦਾ ਜਾਪ ਰਿਹਾ, ਜਿਹੜਾ ਕਿ ਉੱਤਰ ਭਾਰਤ ਦੇ ਬਹੁਤੇ ਖੇਤਰਾਂ ਨੂੰ ਕਵਰ ਕਰ ਸਕਦਾ ਔਰ ਲਹਿੰਦੇ ਵਾਲੇ ਪਾਸੇ ਤੋਂ ਲੈ ਕੇ ਚੜ੍ਹਦੇ ਵਾਲੇ ਪਾਸਿਆਂ ਤੱਕ ਜਿਹੜਾ ਆ ਬਹੁਤੇ ਭਾਗਾਂ ਦੇ ਵਿੱਚ ਮੀਂਹਾਂ ਦੇ ਆਸਾਰ ਬਣਦੇ ਨਜ਼ਰ ਆ ਸਕਦੇ ਆ। ਸੋ ਇਹ ਸਿਸਟਮ ਮਈ ਦੇ ਪਹਿਲੇ ਹਫਤੇ ਆਵੇਗਾ ਜੀ ਅਤੇ ਇਹਦੀ ਅਪਡੇਟ ਤੁਹਾਨੂੰ ਰੈਗੂਲਰ ਤੌਰ 'ਤੇ ਅਸੀਂ ਸਾਂਝੀ ਕਰਦੇ ਰਹਾਂਗੇ। ਫਿਲਹਾਲ ਆਉਂਦੇ ਦਿਨਾਂ ਦੇ ਲਈ ਜੇਕਰ ਆਪਾਂ ਚੇਤਾਵਨੀ ਦੇਖੀਏ ਮੌਸਮ ਵਿਭਾਗ ਦੀ, ਸਕਰੀਨ ਦੇ ਉੱਤੇ ਦੇਖ ਸਕਦੇ ਹਾਂ ਜੀ ਕਿ ਅਲਰਟ ਜਿਹੜੇ ਹੈਗੇ ਆ ਉਹ ਅੱਜ ਦੇ ਲਈ ਜਾਰੀ ਕੀਤੇ ਗਏ ਸੀਗੇ ਗਰਜ ਲਿਸ਼ਕ ਦੇ ਨਾਲ ਮੀਂਹ ਦੇ, ਪਰ ਬਹੁਤਾ ਅਸਰ ਅੱਜ ਸਿਸਟਮ ਦਿਖਾ ਨਹੀਂ ਸਕਿਆ। ਹੀਟ ਵੇਵ ਦੇ ਅਲਰਟ ਇੱਕ ਵਾਰ ਫਿਰ ਤੋਂ ਜਾਰੀ ਕਰ ਦਿੱਤੇ ਗਏ ਨੇ ਚੰਡੀਗੜ੍ਹ, ਹਰਿਆਣਾ ਔਰ ਦਿੱਲੀ ਦੇ ਵਿੱਚ। ਪੰਜਾਬ ਦੇ ਵਿੱਚ ਫਿਲਹਾਲ ਅਗਲੇ ਚਾਰ ਦਿਨ ਕੋਈ ਅਲਰਟ ਨਹੀਂ ਹੈ, ਪਰ ਮੌਸਮ ਵਿਭਾਗ ਫਿਰ ਤੋਂ ਹੀਟ ਵੇਵ ਦੇ ਅਲਰਟ ਜਾਰੀ ਕਰ ਸਕਦਾ ਅਗਲੇ ਅਠਤਾਲੀ ਘੰਟਿਆਂ ਦੇ ਵਿੱਚ। ਅਤੇ ਇਹ ਫਿਲਹਾਲ ਹਾਲੇ ਕੋਈ ਅਲਰਟ ਪੰਜਾਬ ਦੇ ਵਿੱਚ ਜਾਰੀ ਨਹੀਂ ਕੀਤੇ ਗਏ ਅਤੇ ਮੌਸਮ ਆਪਣਾ ਠੀਕ ਠਾਕ ਰਹਿੰਦਾ ਜਾਪ ਰਿਹਾ ਜੀ। ਧੰਨਵਾਦ ਜੀ, ਸ਼ੁਕਰੀਆ।